ਲੱਡੂ ਵੰਡਦੀ ਕਚਹਿਰੀਓਂ ਆਵਾਂ, ਜੇ ਮੇਰਾ ਯਾਰ ਜਿੱਤ ਜੇ।
ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਤੇ ਛੇਵਾਂ ਦਰਿਆ ਖਤਮ ਕਰਨ ਲਈ ਵਿਸ਼ੇਸ਼ ਮੁਹਿੰਮਾਂ ਚਲਾਈਆਂ ਗਈਆਂ ਹਨ, ਕਿਉਂਕਿ ਨਸ਼ੇ ਕਾਰਨ ਕਈ ਮਾਵਾਂ ਦੇ ਪੁੱਤ ਇਹ ਦੁਨੀਆ ਨੂੰ ਅਲਵਿਦਾ ਕਹਿ ਗਏ, ਕਈ ਭੈਣਾਂ ਦੇ ਭਰਾ ਦੁਨੀਆ ਛੱਡ ਚੁੱਕੇ ਨੇ ਤੇ ਕਈ ਦੁਨੀਆ ਨੂੰ ਤੜਫ ਰਹੇ ਨੇ ਨਸ਼ੇ ਦੇ ਕਾਰਨ। ਬੁਰੇ ਹਾਲ ਹੋ ਰਹੇ ਨੇ ਨੌਜਵਾਨਾਂ ਦੇ, ਕਈ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ਾਂ ਵਿੱਚ ਜਾ ਵਸੇ ਨੇ, ਜਿਸ ਨਾਲ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਬਚਾਉਣ ਦੇ ਲਈ ਵਿਸ਼ੇਸ਼ ਮੁਹਿੰਮਾਂ ਚਲਾਈਆਂ ਗਈਆਂ ਹਨ, ਥਾਂ ਥਾਂ ਕੈਂਪ ਲਾਏ ਜਾ ਰਹੇ ਹਨ, ਜਿਸ ਨੂੰ ਲੈ ਕੇ ਨਸ਼ਾ ਮੁਕਤੀ ਯਾਤਰਾ ਅੱਜ ਜ਼ਿਲ੍ਹਾ ਮੋਹਾਲੀ ਦੇ ਪਿੰਡ ਬੱਲੋ ਮਾਜਰਾ ਤੋਂ ਕੱਢੀ ਗਈ, ਜਿੱਥੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਿਧਾਇਕ ਕੁਲਵੰਤ ਸਿੰਘ ਪੁੱਜੇ। ਉਹਨਾਂ ਨੇ ਬੱਚਿਆਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤੇ ਤਸਵੀਰਾਂ, ਕੀ ਕਹਿ ਰਹੇ ਨੇ ਵਿਧਾਇਕ ਕੁਲਵੰਤ ਸਿੰਘ ਅਤੇ ਪਿੰਡ ਦੇ ਸਰਪੰਚ।
ਮੇਰਾ ਨਾਮ ਜੀ ਗੁਰਜਿੰਦਰ ਸਿੰਘ ਸੋਨਾ, ਮੈਂ ਸਰਪੰਚ ਪਿੰਡ ਬੱਲੋ ਮਾਜਰਾ। ਤੇ ਅੱਜ ਐਮਐਲਏ ਸਾਹਿਬ ਆਏ ਆ। ਇਸ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਸੰਬੰਧ 'ਚ ਸਾਨੂੰ ਬੜੀ ਖੁਸ਼ੀ ਹੋਈ। ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਜਿਵੇਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇੰਨਾ ਜ਼ਿਆਦਾ ਨਸ਼ਾ ਪ੍ਰਫੁੱਲਤ ਹੋ ਗਿਆ ਸੀ, ਉਸ ਨਸ਼ੇ ਨੂੰ ਠੱਲ੍ਹ ਪਾਉਣ ਵਿੱਚ ਪੰਜਾਬ ਸਰਕਾਰ ਪੂਰੀ ਤਤਪਰ ਹੈ ਤੇ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ, ਪੂਰਾ ਪੰਜਾਬ ਇਸ ਮੁਹਿੰਮ ਦੇ ਵਿੱਚ ਸਰਕਾਰ ਦੇ ਨਾਲ ਹੈ, ਤਾਂ ਜੋ ਇਹ ਨਸ਼ਿਆਂ ਦਾ ਕੋਹੜ ਸਾਡੇ ਪੰਜਾਬ 'ਚੋਂ ਖਸ ਖਤਮ ਹੋ ਸਕੇ ਤੇ ਸਾਡਾ ਜਿਹੜਾ ਪੰਜਾਬ ਰੰਗਲਾ ਤੇ ਖੁਸ਼ਹਾਲ ਪੰਜਾਬ ਬਣ ਸਕੇ, ਨਸ਼ਾ ਮੁਕਤ ਪੰਜਾਬ ਬਣ ਸਕੇ।
ਬੱਚਿਆਂ 'ਚ ਕਿੰਨਾ ਉਤਸ਼ਾਹ ਸੀ ਅੱਜ?
ਬੱਚੇ ਅੱਜ ਸਕੂਲ ਦੇ ਸਾਰੇ ਤੁਸੀਂ ਦੇਖਿਆ, ਸਕੂਲ ਦੇ ਕਿਆ ਹੋਰ ਪਿੰਡ ਦੇ ਜਿਹੜੇ ਬੱਚੇ, ਕਈ ਤਾਂ ਛੁੱਟੀ ਕਰਕੇ ਰਹੇ ਆ ਬੱਚੇ ਕਿ ਅਸੀਂ ਵੀ ਇਸ ਉਹਦੇ 'ਚ ਸ਼ਾਮਿਲ ਹੋਣਾ ਹੈ, ਤੇ ਸਾਰੇ ਬੱਚੇ ਟੀ-ਸ਼ਰਟਾਂ ਪਾ ਕੇ ਘੁੰਮ ਰਹੇ ਆ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ, ਤੇ ਸਾਰੇ ਹੀ ਇਸ ਮੁਹਿੰਮ ਦੇ ਵਿੱਚ ਸਰਕਾਰ ਦੇ ਨਾਲ ਨੇ। ਤੇ ਸਾਡੇ ਵੱਲੋਂ, ਸਾਡੀ ਪੂਰੀ ਪੰਚਾਇਤ ਵੱਲੋਂ ਸਰਕਾਰ ਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਅਸੀਂ ਕਿ ਅਸੀਂ ਇਸ ਨਸ਼ੇ ਵਿਰੁੱਧ ਹਰ ਟਾਈਮ, ਹਰ ਵਕਤ ਉਹਨਾਂ ਦੇ ਨਾਲ ਆ, ਤੇ ਜੇ ਕੋਈ ਸਾਡੇ ਪਿੰਡ ਨਸ਼ਾ ਵੇਚੂਗਾ, ਉਹਦੀ ਅਸੀਂ ਜਿਹੜੀ ਮਤਲਬ ਇਨਫੋਰਮੇਸ਼ਨ ਹੈ, ਉਹ ਅਸੀਂ ਪੰਜਾਬ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ। ਤੇ ਇੱਕ ਚੀਜ਼ ਹੋਰ, ਮੈਂ ਸਾਰੇ ਜਿਹੜੇ ਮੇਰੇ ਵੀਰ ਭਰਾ ਹੈਗੇ ਆ, ਉਹਨਾਂ ਨੂੰ ਇੱਕ ਅਪੀਲ ਹੋਰ ਕਰਨਾ ਚਾਹੁੰਦਾ ਮੈਂ ਕਿ ਜਿਹੜੇ ਵੀ ਨਸ਼ਾ ਕਰਦੇ ਆ, ਪਹਿਲਾਂ ਤਾਂ ਉਹ ਨਸ਼ਿਆਂ ਤੋਂ ਦੂਰ ਹਟਣ, ਤੇ ਜੇ ਉਹਨਾਂ ਦੇ ਕੋਈ ਨਾਲ ਦੇ ਨਸ਼ਾ ਕਰਦੇ ਆ, ਉਹਨਾਂ ਨੂੰ ਵੀ ਸਮਝਾਉਣ। ਤੇ ਸਰਕਾਰ ਵੱਲੋਂ ਜਿਹੜੇ ਨਸ਼ਾ ਮੁਕਤੀ ਕੇਂਦਰ ਖੋਲ੍ਹੇ ਗਏ ਆ, ਤੇ ਉਹਨਾਂ ਵਿੱਚੋਂ ਅਸੀਂ ਉਹਨਾਂ ਨੂੰ ਨਾ- ਸਾਨੂੰ ਦੱਸਣ, ਅਸੀਂ ਨਾਲ ਜਾ ਕੇ ਉਹਨਾਂ ਨੂੰ ਭਰਤੀ ਕਰਾ ਕੇ ਆਵਾਂਗੇ, ਤਾਂ ਜੋ ਇਹ ਨਸ਼ੇ ਦਾ ਕੋਹੜ ਸਾਰੇ ਸਮਾਜ ਚੋਂ ਖਤਮ ਹੋ ਸਕੇ।
ਅਸੀਂ ਆਪਣੇ ਵੱਲੋਂ ਯਕੀਨ ਤੁਹਾਨੂੰ ਦਵਾਉਂਦੇ ਹਾਂ ਕਿ ਉਹ ਸਮਾਂ ਦੂਰ ਨਹੀਂ ਜਦੋਂ ਪੰਜਾਬ ਵਿੱਚ ਕੋਈ ਨਸ਼ਾ ਨਹੀਂ ਵੇਚੇਗਾ ਤੇ ਨਾ ਹੀ ਕੋਈ ਨਸ਼ਾ ਤਸਕਰ ਪਿੰਡ ਵਿੱਚ ਦਾਖਲ ਹੋਣ ਦੀ ਹਿੰਮਤ ਕਰੇਗਾ। ਪਰੰਤੂ ਇਹ ਸਭ ਲਈ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਇਸ ਲਈ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਵਿਅਕਤੀ ਨਸ਼ਾ ਵੇਚਦਾ ਤਾਂ ਉਸ ਸੰਬੰਧੀ ਜਾਣਕਾਰੀ ਮੈਨੂੰ ਜਾਂ ਮੇਰੇ ਜਾਂ ਨਜ਼ਦੀਕੀ ਪੁਲਿਸ ਸਟੇਸ਼ਨ ਨੂੰ ਜਾਂ ਪੁਲਿਸ ਅਫੀਸਰ ਨੂੰ ਦਿੱਤੀ ਜਾਵੇ। ਇਹ ਜਿਹੜੀ ਜਾਣਕਾਰੀ, ਮੇਰਾ ਨੰਬਰ ਸਾਰਿਆਂ ਕੋਲ ਆ, ਸਰਪੰਚ ਸਾਹਿਬ ਕੋਲ, ਪੰਚਾਇਤ ਕੋਲ, ਸਾਰੇ ਬਹੁਤ ਸਾਰੇ ਕੋਲ, ਤੁਹਾਡੇ ਕੋਲ ਵੀ ਹੋਣਾ। ਸਿੱਧਾ ਤੁਸੀਂ ਮੇਰੇ ਨੰਬਰ ਤੇ ਮੈਨੂੰ ਦੱਸ ਸਕਦੇ ਹੋ ਜਾਂ ਤੁਸੀਂ ਜਿਹੜਾ ਇੱਥੇ ਤੁਹਾਡਾ ਪੁਲਿਸ ਸਟੇਸ਼ਨ ਆ ਉੱਥੇ ਦੱਸ ਸਕਦੇ ਹੋ। ਤੇ ਤੁਹਾਡੀ ਜਿਹੜੀ ਜਾਣਕਾਰੀ ਹੈ, ਨਾਂ ਹੈ ਜਿਹੜਾ, ਉਹ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਦੱਸਿਆ ਜਾਊਗਾ ਵੀ ਕਿਹਨੇ ਇਹ ਜਾਣਕਾਰੀ ਜਿਹੜੀ ਉਹ ਦਿੱਤੀ ਸੀ। ਸੋ ਆਓ ਅਸੀਂ ਸਹੁੰ ਚੁੱਕੀਏ ਕਿ ਨਾ ਅਸੀਂ ਨਸ਼ਾ ਕਰਾਂਗੇ, ਨਾ ਕਰਨ ਦਿਆਂਗੇ, ਨਾ ਨਸ਼ਾ ਵੇਚਣ ਦਿਆਂਗੇ, ਨਾ ਨਸ਼ਿਆਂ ਦਾ ਨਸ਼ਿਆਂ ਦਾ ਬਚਾਅ ਕਰਾਂਗੇ। ਅਸੀਂ ਸਭ ਮਿਲ ਕੇ ਪੰਜਾਬ ਨੂੰ ਮੁੜ ਰੋਸ਼ਨ, ਸੁਰੱਖਿਅਤ ਤੇ ਨਸ਼ਾ ਮੁਕਤ ਆ ਜਿਹੜਾ ਉਹ ਕਰਾਂਗੇ। ਤੇ ਮੇਰੀ ਬੇਨਤੀ ਆ, ਮੈਂ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦਾ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਕੇ ਆਪਣੇ ਪਿੰਡ ਨੂੰ ਕਵਰ ਦਈਏ। ਕੋਈ ਕਿਸੇ ਕਿਸਮ ਦਾ ਨਸ਼ਾ ਤਸਕਰ ਜੇ ਬਾਹਰੋਂ ਵੜਦਾ ਤਾਂ ਉਹਨੂੰ ਵੜਨ ਨਾ ਦਈਏ। ਜੇ ਕੋਈ ਅੰਦਰ ਨਸ਼ਾ ਕਰਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਦਾ ਬਾਈਕਾਟ ਕਰੀਏ। ਤੇ ਆਪਾਂ ਇੱਕ ਸਹੁੰ ਵੀ ਚੁੱਕਣਾ, ਉਹਦੇ ਵਿੱਚ ਵੀ ਇਹੀ ਕੁਛ ਆ। ਤੇ ਜੇ ਬੰਦੇ ਸਹੁੰ ਚੁੱਕਣੀ ਆ ਨਸ਼ਿਆਂ ਦੇ ਵਿਰੁੱਧ, ਤੇ ਮੇਰੀ ਬੇਨਤੀ ਹੈ ਵੀ ਇੱਕ ਮਿੰਟ ਲਈ ਖੜੇ ਹੋ ਜਾਓ ਸਾਰੇ ਜਣੇ ਤਾਂ ਕਿ ਆਪਾਂ ਸਹੁੰ ਚੁੱਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦੀ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡਾਂ ਦੇ ਕਿਸ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਤੋਂ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਜੋ ਬੋਲੇ ਸੋ ਨਿਹਾਲ।